ਜਹਾਂਗੀਰ ਦੇ ਕਹਿਣ 'ਤੇ ਚੰਦੂ ਨੇ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਬਹੁਤ ਸਾਰੇ ਤਸੀਹੇ ਤੇ ਕਸ਼ਟ ਦੇ ਕੇ ਤਪਦੀ ਦੁਪਹਿਰ ਦੇ ਵਿੱਚ ਤੱਤੀ ਲੋਅ 'ਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਤਾਂ ਸਿੱਖੀ ਦਾ ਬਹੁਤ ਵਾਧਾ ਹੋਇਆ। ਸਿੱਖੀ ਦੀ ਇਸ ਤਰ੍ਹਾਂ ਚੜ੍ਹਦੀ ਕਲਾ ਨੂੰ ਦੇਖ ਕੇ ਸਮੇਂ ਦੀ ਹਕੂਮਤ ਅਤੇ ਕਾਜ਼ੀ ਮੁੱਲਾ ਸਭ ਬੁਖਲਾ ਗਏ ਸਨ। ਮੁਸਲਿਮ ਰਾਜ ਹੋਣ ਕਰਕੇ ਤਾਕਤ ਉਹਨਾਂ ਦੇ ਹੱਥ ਵਿੱਚ ਸੀ ਤੇ ਤਾਕਤ ਹੁੰਦਿਆਂ ਵੀ ਕੋਈ ਮੁਸਲਮਾਨ ਧਰਮ ਨੂੰ ਢਾਹ ਨਾ ਲਾ ਦੇਵੇ, ਉਹ ਇਹ ਜਰ ਨਾ ਸਕੇ। ਉਹ ਇਸਲਾਮ ਦੇ ਵਾਧੇ ਲਈ ਹਰ ਸੰਭਵ ਯਤਨ ਕਰ ਰਹੇ ਸਨ, ਪਰ ਗੁਰੂ ਸਾਹਿਬਾਨਾਂ ਦੇ ਪ੍ਰਚਾਰ ਤੇ ਨਰੋਏ ਸਿਧਾਂਤਾਂ ਦੇ ਸਦਕਾ ਬਹੁਤ ਸਾਰੇ ਮੁਸਲਮਾਨ ਵੀ ਸਿੱਖ ਬਣਦੇ ਜਾ ਰਹੇ ਸਨ। ਸਭ ਕਾਜ਼ੀ ਤੇ ਨਵਾਬ ਬੜੇ ਕ੍ਰੋਧਿਤ ਹੋਏ ਅਤੇ ਆਖਣ ਲੱਗੇ, ਅਸੀਂ ਇਸ ਤਰ੍ਹਾਂ ਨਹੀਂ ਹੋਣ ਦੇਵਾਂਗੇ ਕਿ ਸਾਡੇ ਹੀ ਰਾਜ ਵਿੱਚ ਕੋਈ ਸਾਨੂੰ ਹੀ ਢਾਹ ਲਾ ਜਾਵੇ। ਅਸੀਂ ਤਾਂ ਹਿੰਦੂਆਂ ਨੂੰ ਮੁਸਲਮਾਨ ਬਣਾਉਣ ਦੀ ਸਹੁੰ ਖਾਧੀ ਹੋਈ ਹੈ, ਪਰ ਇਹ ਤਾਂ ਮੁਸਲਮਾਨਾਂ ਨੂੰ ਹੀ ਕਾਫ਼ਰ ਬਣਾਈ ਜਾ ਰਹੇ ਹਨ। ਅਸੀਂ ਕਾਫ਼ਰਾਂ ਦੇ ਇਸ ਪ੍ਰਚਾਰ ਨੂੰ ਬੰਦ ਕਰਕੇ ਹੀ ਦਮ ਲਵਾਂਗੇ। ਸ੍ਰੀ ਗੁਰੂ ਰਾਮਦਾਸ ਜੀ ਤੱਕ ਖੁੱਲ੍ਹੇ ਤੌਰ 'ਤੇ ਰਾਜਨੀਤਿਕ ਪੱਖ ਤੋਂ ਮੁਗ਼ਲ ਹਕੂਮਤ ਵੱਲੋਂ ਸਿੱਖੀ ਦਾ ਕੋਈ ਵਿਰੋਧ ਨਾ ਕੀਤਾ ਗਿਆ, ਕਿਉਂਕਿ ਉਸ ਸਮੇਂ ਦੇ ਬਾਦਸ਼ਾਹ ਬਾਬਰ, ਹਿਮਾਯੂੰ ਅਤੇ ਅਕਬਰ ਬਹੁਤ ਖੁੱਲ੍ਹੇ ਦਿਲ ਵਾਲੇ ਸਨ। ਉਹਨਾਂ ਨੇ ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ ਸਨ ਤੇ ਉਹਨਾਂ ਤੋਂ ਆਸ਼ੀਰਵਾਦ ਵੀ ਲਿਆ ਸੀ। ਉਹ ਕਿਸੇ ਧਰਮ ਵਿੱਚ ਦਖ਼ਲ ਅੰਦਾਜ਼ੀ ਨਹੀਂ ਸਨ ਦਿੰਦੇ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਅਕਬਰ ਦਾ ਪੁੱਤਰ ਜਹਾਂਗੀਰ ਦਿੱਲੀ ਦਾ ਬਾਦਸ਼ਾਹ ਬਣਿਆ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਅਕਬਰ ਦਾ ਪੁੱਤਰ ਜਹਾਂਗੀਰ ਦਿੱਲੀ ਦਾ ਬਾਦਸ਼ਾਹ ਬਣਿਆ। ਉਹ ਕੱਟੜ ਮੁਸਲਮਾਨ ਸੀ। ਉਸ ਨੇ ਕਾਜ਼ੀ ਮੁਲਾਣਿਆਂ ਦੀ ਸਹਾਇਤਾ ਨਾਲ ਗੱਦੀ ਪ੍ਰਾਪਤ ਹੀ ਇਸ ਵਾਸਤੇ ਕੀਤੀ ਸੀ ਕਿ ਉਹ ਤਖ਼ਤ 'ਤੇ ਬੈਠਣ ਤੋਂ ਬਾਅਦ ਉਹ ਕਾਜ਼ੀ ਮੁਲਾਣਿਆਂ ਦੀ ਇੱਛਾ ਅਨੁਸਾਰ ਸਿੱਖ ਧਰਮ ਦਾ ਅੰਤ ਕਰ ਦੇਵੇਗਾ ਤੇ ਇਸਲਾਮ ਦੇ ਵਾਧੇ ਲਈ ਭਰਪੂਰ ਯਤਨ ਕਰੇਗਾ। ਸਿੱਖੀ ਦੇ ਭਰਪੂਰ ਵਾਧੇ ਨੂੰ ਦੇਖ ਕੇ ਕਾਜ਼ੀ ਤੇ ਮੁੱਲਾ ਸਭ ਗੁਰੂ ਜੀ ਦੇ ਵਿਰੁੱਧ ਈਰਖਾ ਨਾਲ ਭਰ ਗਏ ਸਨ ਤੇ ਉਹ ਗੁਰੂ ਜੀ ਨੂੰ ਆਪਣਾ ਵੈਰੀ ਸਮਝਣ ਲੱਗ ਪਏ। ਚੰਦੂ ਦੀ ਧੀ ਦਾ ਸਾਕ ਮੋੜਨ ਕਰਕੇ ਤੇ ਪ੍ਰਿਥੀ ਚੰਦ ਨੂੰ ਗੁਰਗੱਦੀ ਨਾ ਮਿਲਣ ਕਰਕੇ ਉਹ ਵੀ ਗੁਰੂ ਜੀ ਦੇ ਦੁਸ਼ਮਣ ਬਣ ਕੇ ਉਹਨਾਂ ਨਾਲ ਆ ਰਲੇ ਸਨ। ਇਹਨਾਂ ਸਾਰਿਆਂ ਨੇ ਜਹਾਂਗੀਰ ਦੇ ਕੰਨ ਭਰੇ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਇਸਲਾਮ ਧਰਮ ਨੂੰ ਢਾਹ ਲਾ ਰਹੇ ਹਨ ਤੇ ਇੱਕ ਬਹੁਤ ਵੱਡੀ ਤਾਕਤ ਦੇ ਰੂਪ ਵਿੱਚ ਸਾਹਮਣੇ ਆ ਰਹੇ ਹਨ, ਜੋ ਇੱਕ ਨਾ ਇੱਕ ਦਿਨ ਦਿੱਲੀ ਦੇ ਤਖ਼ਤ ਲਈ ਵੀ ਖ਼ਤਰਾ ਹੋ ਸਕਦੇ ਹਨ।
ਇਸ ਲਈ ਸਮੇਂ ਸਿਰ ਹੀ ਇਹਨਾਂ ਦਾ ਕੋਈ ਇਲਾਜ ਕਰਨਾ ਚਾਹੀਦਾ ਹੈ। ਜਹਾਂਗੀਰ ਨੇ ਉਹਨਾਂ ਦੀ ਚੁੱਕਣਾ ਵਿੱਚ ਆ ਕੇ ਆਪਣੇ ਪਹਿਲਾਂ ਕੀਤੇ ਹੋਏ ਇਕਰਾਰ ਮੁਤਾਬਿਕ ਉਹਨਾਂ ਨੂੰ ਕਿਹਾ, "ਮੈਂ ਜਾਂ ਤਾਂ ਉਸ ਕਾਫ਼ਰ ਨੂੰ ਮੁਸਲਮਾਨ ਬਣਾ ਦੇਵਾਂਗਾ ਜਾਂ ਉਸ ਦਾ ਖੁਰਾ-ਖੋਜ ਮਿਟਾ ਦੇਵਾਂਗਾ।" ਬਾਦਸ਼ਾਹ ਅਕਬਰ ਆਪਣੇ ਪੁੱਤਰ ਜਹਾਂਗੀਰ ਦੀ ਥਾਂ ਆਪਣੇ ਪੋਤਰੇ ਖੁਸਰੋ ਨੂੰ ਗੱਦੀ ਦੇਣਾ ਚਾਹੁੰਦਾ ਸੀ। ਜਹਾਂਗੀਰ ਨੇ ਧੱਕੇ ਨਾਲ ਗੱਦੀ ਪ੍ਰਾਪਤ ਕਰ ਲਈ। ਮਗਰੋਂ ਖੁਸਰੋ ਨੇ ਗੱਦੀ ਹਾਸਲ ਕਰਨ ਦੀ ਬਗਾਵਤ ਕਰ ਦਿੱਤੀ, ਪਰ ਉਹ ਹਾਰ ਗਿਆ ਤੇ ਆਪਣੀ ਜਾਨ ਬਚਾਉਣ ਲਈ ਲਾਹੌਰ ਵੱਲ ਨੂੰ ਦੌੜ ਗਿਆ। ਜਹਾਂਗੀਰ ਵੀ ਆਪਣੀਆਂ ਫੌਜਾਂ ਸਮੇਤ ਉਸ ਦਾ ਪਿੱਛਾ ਕਰ ਰਿਹਾ ਸੀ। ਜਹਾਂਗੀਰ ਨੂੰ ਜਿਸ ਕਿਸੇ 'ਤੇ ਵੀ ਖੁਸਰੋ ਦੀ ਸਹਾਇਤਾ ਕਰਨ ਜਾਂ ਹਮਦਰਦੀ ਦਾ ਪਤਾ ਲੱਗਿਆ ਤਾਂ ਉਸ ਨੇ ਐਲਾਨ ਕੀਤਾ ਹੋਇਆ ਸੀ ਵੀ ਉਸ ਨੂੰ ਵੀ ਮੈਂ ਸਖ਼ਤ ਸਜ਼ਾ ਦੇਵਾਂਗਾ, ਕੋਈ ਵੀ ਖੁਸਰੋ ਦੀ ਸਹਾਇਤਾ ਕਰਨ ਅੱਗੇ ਨਾ ਆਵੇ। ਉਸ ਨੇ ਉਹਨਾਂ ਸਭਨਾਂ ਨੂੰ ਸਖ਼ਤ ਸਜ਼ਾਵਾਂ ਦਿੱਤੀਆਂ। ਜਦ ਜਹਾਂਗੀਰ ਗੋਇੰਦਵਾਲ ਸਾਹਿਬ ਰਾਹੀਂ ਹੁੰਦਾ ਹੋਇਆ ਲਾਹੌਰ ਪੁੱਜਾ ਤਾਂ ਗੁਰੂ ਜੀ ਦੇ ਵੈਰੀਆਂ ਨੇ ਸੋਚਿਆ ਕਿ ਇਹ ਗੁਰੂ ਜੀ ਤੋਂ ਬਦਲਾ ਲੈਣ ਦਾ ਚੰਗਾ ਮੌਕਾ ਹੈ। ਉਹਨਾਂ ਨੇ ਜਹਾਂਗੀਰ ਨੂੰ ਝੂਠੀ ਕਹਾਣੀ ਬਣਾ ਕੇ ਦੱਸਿਆ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਖੁਸਰੋ ਦੀ ਸਹਾਇਤਾ ਕੀਤੀ ਸੀ ਤੇ ਨਾਲੇ ਉਸ ਦੀ ਸਫਲਤਾ ਲਈ ਉਸ ਨੂੰ ਵਰ ਵੀ ਦਿੱਤੇ ਸਨ। ਜਹਾਂਗੀਰ ਨੇ ਇਹ ਗੱਲ ਸੁਣ ਕੇ ਬੜਾ ਕ੍ਰੋਧਿਤ ਹੋਇਆ। ਉਸ ਨੇ ਗੁਰੂ ਜੀ ਦਾ ਖੁਰਾ-ਖੋਜ ਮਿਟਾਉਣ ਦਾ ਇਕਰਾਰ ਤਾਂ ਪਹਿਲਾਂ ਹੀ ਕੀਤਾ ਹੋਇਆ ਸੀ, ਪਰ ਹੁਣ ਉਸ ਨੂੰ ਇਹ ਬਹਾਨਾ ਵੀ ਮਿਲ ਗਿਆ ਸੀ। ਉਸ ਨੇ ਗੁਰੂ ਜੀ ਨੂੰ ਲਾਹੌਰ ਬੁਲਾਇਆ। ਗੁਰੂ ਜੀ ਦੇ ਲਾਹੌਰ ਪਹੁੰਚਣ 'ਤੇ ਜਹਾਂਗੀਰ ਉਹਨਾਂ ਨੂੰ ਆਪਣੇ ਅਹਿਲਕਾਰਾਂ ਚੰਦੂ ਦੇ ਹਵਾਲੇ ਕਰਕੇ ਸ਼ਹੀਦ ਕਰ ਦੇਣ ਦਾ ਹੁਕਮ ਦੇ ਕੇ ਆਪ ਦਿੱਲੀ ਨੂੰ ਤੁਰ ਪਿਆ। ਅਸਲ ਵਿੱਚ ਗੁਰੂ ਜੀ ਦੀ ਲੋਕਪ੍ਰਿਅਤਾ ਨੂੰ ਦੇਖਦੇ ਹੋਏ ਜਹਾਂਗੀਰ ਗੁਰੂ ਜੀ ਨੂੰ ਸ਼ਹੀਦ ਕਰਕੇ ਆਪ ਬਦਨਾਮ ਨਹੀਂ ਹੋਣਾ ਚਾਹੁੰਦਾ ਸੀ। ਇਸ ਬਦਨਾਮੀ ਤੋਂ ਬਚਣ ਲਈ ਉਸ ਨੇ ਗੁਰੂ ਜੀ ਨੂੰ ਚੰਦੂ ਦੇ ਹਵਾਲੇ ਕਰ ਦਿੱਤਾ ਸੀ। ਚੰਦੂ ਗੁਰੂ ਜੀ ਨੂੰ ਡਰਾਉਂਦਾ ਹੋਇਆ ਆਖਣ ਲੱਗਾ, "ਤੁਸਾਂ ਮੇਰੀ ਧੀ ਦਾ ਸਾਕ ਮੋੜ ਕੇ ਮੇਰੇ ਧਰਮ ਦੇ ਵਿੱਚ, ਮੇਰੇ ਰਿਸ਼ਤੇਦਾਰਾਂ ਦੇ ਵਿੱਚ ਬੇਇੱਜ਼ਤੀ ਕੀਤੀ। ਹੁਣ ਦੇਖਣਾ ਮੈਂ ਤੁਹਾਡੇ ਨਾਲ ਕੀ ਕਰਦਾ ਹਾਂ। ਮੈਂ ਆਪਣੀ ਬੇਇੱਜ਼ਤੀ ਦਾ ਬਦਲਾ ਬੁਰੀ ਤਰ੍ਹਾਂ ਲਵਾਂਗਾ। ਮੈਂ ਤੁਹਾਨੂੰ ਬਹੁਤ ਦਰਦਨਾਕ ਮੌਤ ਦੇਵਾਂਗਾ।" ਗੁਰੂ ਸਾਹਿਬ ਜੀ ਚੰਦੂ ਦੀਆਂ ਅਜਿਹੀਆਂ ਭੈ-ਭੀਤ ਕਰਨ ਵਾਲੀਆਂ ਗੱਲਾਂ ਸੁਣ ਕੇ ਜ਼ਰਾ ਵੀ ਨਾ ਡਰੇ ਤੇ ਨਾ ਹੀ ਭੋਰਾ ਘਬਰਾਏ, ਸਗੋਂ ਉਸ ਵੱਲ ਦੇਖ ਕੇ ਮੁਸਕਰਾਉਂਦੇ ਹੋਏ ਆਖਣ ਲੱਗੇ, "ਚੰਦੂ, ਤੂੰ ਜੋ ਮਰਜ਼ੀ ਕਰ ਲੈ, ਅਸੀਂ ਪ੍ਰਭੂ ਦਾ ਹਰ ਭਾਣਾ ਮੰਨਣ ਲਈ ਤਿਆਰ ਹਾਂ। ਪ੍ਰਭੂ ਦੇ ਪਿਆਰੇ ਭਗਤ ਉਸ ਦੇ ਭਾਣੇ ਵਿੱਚ ਰਹਿੰਦੇ ਹਨ ਤੇ ਉਹਨਾਂ ਨੂੰ ਪ੍ਰਭੂ ਦਾ ਭਾਣਾ ਮਿੱਠਾ ਲੱਗਦਾ ਹੈ।"
ਚੰਦੂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸਖ਼ਤ ਤਸੀਹੇ ਦੇਣ ਦਾ ਯਤਨ ਕੀਤਾ। ਅੱਤ ਦੀ ਗਰਮੀ ਦੇ ਦਿਨ ਵਿੱਚ ਉਸ ਨੇ ਗੁਰੂ ਜੀ ਨੂੰ ਭੁੱਖਾ ਪਿਆਸਾ ਤੇ ਨਿਉਂਦਰੇ ਰੱਖਿਆ। ਉਹ ਸੋਚਦਾ ਸੀ ਕਿ ਭੁੱਖ ਪਿਆਸ ਗੁਰੂ ਜੀ ਨਹੀਂ ਜਰ ਸਕਣਗੇ ਤੇ ਪਾਣੀ ਲਈ ਉਸ ਦੀਆਂ ਮਿੰਨਤਾਂ ਕਰਨਗੇ। ਪਰ ਉਸ ਸਮੇਂ ਉਸ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ, ਜਦੋਂ ਕਈ ਦਿਨ ਕੁਝ ਖਾਣ ਪੀਣ ਤੋਂ ਬਿਨਾਂ ਵੀ ਗੁਰੂ ਸਾਹਿਬ ਜੀ ਅਡੋਲ ਸਮਾਧੀ ਵਿੱਚ ਬੈਠੇ ਪ੍ਰਭੂ ਦਾ ਨਾਮ ਜਪ ਰਹੇ ਸਨ। ਚੰਦੂ ਇਹ ਨਹੀਂ ਜਾਣਦਾ ਸੀ ਕਿ ਗੁਰੂ ਸਾਹਿਬ ਜੀ ਤਾਂ ਸਰੀਰ ਤੋਂ ਬਹੁਤ ਉੱਚੇ ਉੱਠੇ ਹੋਏ ਸਨ ਅਤੇ ਉਨ੍ਹਾਂ ਦੀ ਸੁਰਤ ਅੰਤਰ ਆਤਮੇ ਪ੍ਰਭੂ ਦੇ ਵਿੱਚ ਲੀਨ ਹੈ ਅਤੇ ਅਜਿਹੇ ਪੁਰਸ਼ ਨੂੰ ਸਰੀਰਕ ਕਸ਼ਟ ਦੇ ਕੇ ਕਦੇ ਵੀ ਦੁਖੀ ਨਹੀਂ ਕੀਤਾ ਜਾ ਸਕਦਾ। ਚੰਦੂ ਇਸ ਜਨੂੰਨ ਨਾਲ ਭਰਿਆ ਸੀ ਕਿ ਉਹ ਕਿਸੇ ਨਾ ਕਿਸੇ ਤਰੀਕੇ ਗੁਰੂ ਜੀ ਨੂੰ ਅਜਿਹੇ ਕਸ਼ਟ ਦੇਵੇ ਕਿ ਗੁਰੂ ਜੀ ਆਪਣੀ ਜਾਨ ਬਖਸ਼ਾਉਣ ਲਈ ਉਨ੍ਹਾਂ ਦੀਆਂ ਮਿੰਨਤਾਂ ਕਰਨ। ਪਰ ਅਜਿਹਾ ਨਾ ਹੁੰਦਾ ਦੇਖ ਕੇ ਚੰਦੂ ਆਪਣੀ ਇੱਛਾ ਨੂੰ ਪੂਰਿਆਂ ਕਰਨ ਲਈ ਹੋਰ ਵੀ ਕਠੋਰ ਹੁੰਦਾ ਗਿਆ। ਅਗਲੇ ਦਿਨ ਚੰਦੂ ਨੇ ਗੁਰੂ ਜੀ ਨੂੰ ਇੱਕ ਵੱਡੀ ਸਾਰੀ ਦੇਗ ਵਿੱਚ ਬਿਠਾਇਆ, ਜੋ ਪਾਣੀ ਨਾਲ ਭਰੀ ਹੋਈ ਸੀ। ਚੰਦੂ ਨੇ ਉਸ ਥੱਲੇ ਅੱਗ ਬਾਲਣ ਦਾ ਹੁਕਮ ਦਿੱਤਾ। ਪਾਣੀ ਗਰਮ ਹੋਣਾ ਸ਼ੁਰੂ ਹੋ ਗਿਆ। ਗੁਰੂ ਜੀ ਅਡੋਲ ਸਮਾਧੀ ਸਥਿਤ ਦੇਗ ਵਿੱਚ ਬੈਠ ਗਏ। ਦੇਗ ਥੱਲੇ ਅੱਗ ਦੇ ਭਾਂਬੜ ਬਲ ਰਹੇ ਸਨ। ਥੋੜ੍ਹੀ ਦੇਰ ਬਾਅਦ ਪਾਣੀ ਉਬਾਲੇ ਮਾਰਨ ਲੱਗਾ। ਪਰ ਗੁਰੂ ਜੀ ਉਸ ਉਬਾਲੇ ਹੋਏ ਪਾਣੀ ਵਿੱਚ ਇਸ ਤਰ੍ਹਾਂ ਅਡੋਲ ਬੈਠੇ ਸਨ, ਜਿਵੇਂ ਕੋਈ ਆਦਮੀ ਕਿਸੇ ਵੱਡੀ ਪ੍ਰਾਪਤੀ ਮਗਰੋਂ ਬੜੀ ਖੁਸ਼ੀ ਤੇ ਪ੍ਰਸੰਨਤਾ ਨਾਲ ਬੈਠਾ ਹੋਵੇ। ਉਬਲਦੇ ਪਾਣੀ ਵਿੱਚ ਉਬਾਲੇ ਖਾਣ ਤੋਂ ਬਾਅਦ ਗੁਰੂ ਜੀ ਦਾ ਸਰੀਰ ਗਲ ਕੇ ਪੂਰੀ ਤਰ੍ਹਾਂ ਨਰਮ ਤੇ ਛਾਲੋ-ਛਾਲੀ ਹੋ ਚੁੱਕਾ ਸੀ। ਪਰ ਪੱਥਰ ਦਿਲ ਚੰਦੂ ਨੇ ਗੁਰੂ ਜੀ ਨੂੰ ਹੋਰ ਕਸ਼ਟ ਦੇਣੇ ਸ਼ੁਰੂ ਕਰ ਦਿੱਤੇ। ਅਗਲੇ ਦਿਨ ਉਸ ਨੇ ਗੁਰੂ ਜੀ ਨੂੰ ਇੱਕ ਲੋਹ 'ਤੇ ਬਿਠਾ ਕੇ ਉਸ ਥੱਲੇ ਅੱਗ ਬਾਲਣ ਦਾ ਹੁਕਮ ਦੇ ਦਿੱਤਾ। ਬਲਦੀ ਅੱਗ ਦੇ ਭਾਂਬੜਾਂ ਨਾਲ ਲੋਹ ਤਪ ਕੇ ਲਾਲ ਹੋ ਗਈ ਸੀ। ਸੁਰਖ਼ ਲਾਲ ਹੋਈ ਲੋਹ 'ਤੇ ਗੁਰੂ ਜੀ ਅਡੋਲ ਸਮਾਧੀ ਲਾ ਕੇ ਬੈਠੇ ਹੋਏ ਸਨ। ਫਿਰ ਗੁਰੂ ਜੀ ਦੇ ਸਰੀਰ ਉੱਪਰ ਸੜਦੀ ਬਲਦੀ ਗਰਮ ਰੇਤ ਪਾਈ ਗਈ। ਇਸ ਨਾਲ ਗੁਰੂ ਜੀ ਦਾ ਪੂਰਾ ਸਰੀਰ ਪੂਰੀ ਤਰ੍ਹਾਂ ਛਾਲਿਆਂ ਨਾਲ ਭਰ ਗਿਆ। ਇੰਨੇ ਕਸ਼ਟ ਸਹਾਰਨ ਦੇ ਬਾਅਦ ਵੀ ਉਹਨਾਂ ਦੇ ਮੁਖ 'ਤੇ ਰਤਾ ਭਰ ਵੀ ਦੁੱਖ ਜਾਂ ਚਿੰਤਾ ਨਹੀਂ ਸੀ। ਇਹ ਕੌਤਕ ਦੇਖ ਕੇ ਸਭ ਹੈਰਾਨ ਹੋ ਗਏ। ਗੁਰੂ ਜੀ ਨੂੰ ਕਸ਼ਟ ਦੇਣ ਵਾਲੇ ਤੇ ਦੂਰ ਖੜ੍ਹ ਕੇ ਦੇਖਣ ਵਾਲੇ ਅੱਤ ਦੀ ਗਰਮੀ ਤੇ ਬਲਦੀ ਅੱਗ ਦੇ ਸੇਕ ਕਾਰਨ ਦੂਰ ਖੜ੍ਹੇ ਹੀ ਤਪ ਕੇ ਲਾਲੋ ਲਾਲ ਹੋ ਗਏ ਸਨ ਤੇ ਇਹ ਸਭ ਦੇਖ ਕੇ ਡਰ ਕੇ ਘਬਰਾ ਰਹੇ ਸਨ। ਪਰ ਗੁਰੂ ਜੀ ਸ਼ਾਂਤ ਚਿੱਤ ਅਡੋਲ ਬੈਠੇ ਪ੍ਰਭੂ ਦਾ ਨਾਮ ਜਪ ਰਹੇ ਸਨ।
ਸਾਈਂ ਮੀਆਂ ਮੀਰ ਨਾਂ ਦਾ ਇੱਕ ਮੁਸਲਮਾਨ ਪੀਰ ਗੁਰੂ ਜੀ ਦਾ ਸ਼ਰਧਾਲੂ ਸੀ। ਉਹ ਗੁਰੂ ਜੀ ਨੂੰ ਅੱਲ੍ਹਾ ਤਾਲਾ ਦਾ ਨੂਰ ਸਮਝ ਕੇ ਉਹਨਾਂ ਦਾ ਦਿਲੋਂ ਸਤਿਕਾਰ ਕਰਦਾ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਉਹਨਾਂ ਕੋਲੋਂ ਹੀ ਰਖਵਾਈ ਸੀ ਤੇ ਸਾਂਝੀਵਾਲਤਾ ਦੀ ਮਿਸਾਲ ਕਾਇਮ ਕਰਨ ਲਈ ਇਹ ਸਭ ਕੁਝ ਰਚਿਆ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਉਹਨਾਂ ਕੋਲੋਂ ਹੀ ਸਾਂਝੀਵਾਲਤਾ ਦੀ ਮਿਸਾਲ ਕਾਇਮ ਕਰਨ ਲਈ ਰਖਵਾਈ ਸੀ। ਗੁਰੂ ਜੀ ਨੂੰ ਉਪਰੋਕਤ ਦਿੱਤੇ ਜਾ ਰਹੇ ਕਸ਼ਟਾਂ ਦਾ ਪਤਾ ਜਦੋਂ ਸਾਈਂ ਜੀ ਨੂੰ ਲੱਗਾ ਤਾਂ ਉਹ ਵਾਹੋ ਵਾਹੀ ਲਾਹੌਰ ਗੁਰੂ ਜੀ ਕੋਲ ਪਹੁੰਚੇ ਤੇ ਆ ਕੇ ਗੁਰੂ ਜੀ ਦੇ ਦਰਸ਼ਨ ਕੀਤੇ। ਗੁਰੂ ਜੀ ਨੂੰ ਦਿੱਤੇ ਗਏ ਕਸ਼ਟਾਂ ਬਾਰੇ ਸੁਣ ਕੇ ਉਹ ਜਰ ਨਾ ਸਕੇ ਤੇ ਗੁੱਸੇ ਵਿੱਚ ਆ ਕੇ ਕਹਿਣ ਲੱਗੇ, "ਮਹਾਰਾਜ ਜੀ, ਇਹ ਜ਼ਾਲਮ ਹਕੂਮਤ ਅੱਲ੍ਹਾ ਤਾਲਾ ਦੇ ਬੰਦਿਆਂ ਨੂੰ ਇੰਨੇ ਭਿਆਨਕ ਕਸ਼ਟ ਦੇ ਰਹੀ ਹੈ। ਮੈਨੂੰ ਹੁਕਮ ਕਰੋ ਤਾਂ ਮੈਂ ਲਾਹੌਰ ਤੇ ਦਿੱਲੀ ਦੀ ਇੱਟ ਨਾਲ ਇੱਟ ਵਜਾ ਕੇ ਇਹਨਾਂ ਨੂੰ ਗਰਕ ਕਰ ਦਿਆਂ।" ਗੁਰੂ ਸਾਹਿਬ ਜੀ ਮੁਸਕਰਾਉਂਦੇ ਹੋਏ ਸਾਈਂ ਜੀ ਨੂੰ ਕਹਿਣ ਲੱਗੇ, "ਸਾਈਂ ਜੀ, ਇਹ ਸ਼ਹਿਰ ਜਾਂ ਹਕੂਮਤ ਗਰਕ ਕਰਨ ਦੀਆਂ ਤਾਕਤਾਂ ਕਿੱਥੋਂ ਲਈਆਂ ਹਨ?" ਇਹ ਸੁਣ ਕੇ ਸਾਈਂ ਜੀ ਨੇ ਆਪਣੇ ਅੰਤਰ ਆਤਮੇ ਸੁਰਤ ਜੋੜੀ ਤਾਂ ਬੁੱਧੀ ਵਿੱਚ ਅੱਲ੍ਹਾ ਤਾਲਾ ਦਾ ਗਿਆਨ ਵਸ ਗਿਆ ਤੇ ਹੱਥ ਜੋੜ ਕੇ ਕਹਿਣ ਲੱਗੇ, "ਹਜ਼ੂਰ ਜੀ, ਇਹ ਸਭ ਤਾਕਤਾਂ ਆਪ ਜੀ ਦੇ ਕੋਲੋਂ ਹੀ ਮਿਲੀਆਂ ਹਨ।" ਗੁਰੂ ਸਾਹਿਬ ਜੀ ਨੇ ਫ਼ਰਮਾਇਆ, "ਸਾਈਂ ਜੀ, ਇਹ ਤਾਕਤਾਂ ਅਸੀਂ ਵੀ ਤਾਂ ਵਰਤ ਸਕਦੇ ਸੀ, ਪਰ ਆਪਣੇ ਮਨ ਦੇ ਪਿੱਛੇ ਲੱਗ ਕੇ ਅਜਿਹੀਆਂ ਤਾਕਤਾਂ ਵਰਤਣੀਆਂ ਪਰਮਾਤਮਾ ਦੇ ਹੁਕਮ ਅਦੁੱਲੀ ਹੁੰਦੀਆਂ ਹੈ ਅਥਵਾ ਪਰਮਾਤਮਾ ਨਾਲ ਬਗਾਵਤ ਕਰਨਾ ਹੁੰਦਾ ਹੈ। ਉਸ ਦਾ ਹੁਕਮ ਤੇ ਰਜ਼ਾ ਮੰਨ ਕੇ ਹੀ ਉਸ ਦੀ ਮਿਹਰ ਤੇ ਖੁਸ਼ੀ ਪ੍ਰਾਪਤ ਹੁੰਦੀ ਹੈ। ਇਸ ਲਈ ਪ੍ਰਭੂ ਪਿਆਰੇ ਉਸ ਦੀ ਰਜ਼ਾ ਦੇ ਵਿੱਚ ਹੀ ਰਹਿੰਦੇ ਹਨ।" ਇਹ ਗੱਲ ਸੁਣ ਕੇ ਸਾਈਂ ਮੀਆਂ ਮੀਰ ਜੀ ਬਿਲਕੁਲ ਸ਼ਾਂਤ ਅਤੇ ਸ਼ਰਧਾ ਪ੍ਰੇਮ ਨਾਲ ਸਿਜਦਾ ਕਰਕੇ ਹੁਕਮ ਮੰਨਦੇ ਹੋਏ ਉੱਥੋਂ ਚਲੇ ਗਏ। ਚੰਦੂ ਤੇ ਹਕੂਮਤ ਨੇ ਦੇਖਿਆ ਕਿ ਗੁਰੂ ਜੀ ਦੇ ਸਰੀਰ 'ਤੇ ਛਾਲੇ ਪਏ ਹੋਏ ਹਨ ਤੇ ਜੇ ਇਸ ਤਰ੍ਹਾਂ ਸੜੇ ਹੋਏ ਸਰੀਰ 'ਤੇ ਠੰਡਾ ਪਾਣੀ ਪਾਇਆ ਜਾਵੇ ਤਾਂ ਉਸ ਨੂੰ ਬਹੁਤ ਦਰਦ ਹੋਵੇਗਾ। ਇਸ ਤਰ੍ਹਾਂ ਗੁਰੂ ਜੀ ਨੂੰ ਹੋਰ ਵਧੇਰੇ ਕਸ਼ਟ ਦੇਣ ਦੇ ਇਰਾਦੇ ਨਾਲ ਉਸ ਨੇ ਗੁਰੂ ਸਾਹਿਬ ਜੀ ਨੂੰ ਦਰਿਆ ਰਾਵੀ ਦੇ ਠੰਡੇ ਪਾਣੀ ਵਿੱਚ ਸੁੱਟਵਾ ਦਿੱਤਾ। ਗੁਰੂ ਸਾਹਿਬ ਜੀ ਪੰਜ ਤੱਤਾਂ ਨਾਲ ਆਪਣੇ ਸਰੀਰ 'ਤੇ ਪੰਜ ਤੱਤ ਰਲਾ ਕੇ ਸਰਵ ਵਿਆਪੀ ਅਕਾਲ ਪੁਰਖ ਵਿੱਚ ਲੀਨ ਹੋ ਗਏ। ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਆਪਣੇ ਸਰੀਰ 'ਤੇ ਅਨੇਕਾਂ ਕਸ਼ਟ ਸਹਾਰਦੇ ਹੋਏ ਸਿੱਖੀ ਦੇ ਉੱਚੇ ਸੁੱਚੇ ਅਸੂਲਾਂ ਨੂੰ ਜਿੰਦਾ ਰੱਖਣ ਲਈ ਸ਼ਹੀਦੀ ਪ੍ਰਾਪਤ ਕਰ ਗਏ।
ਜਿਸ ਥਾਂ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਦਰਿਆ ਰਾਵੀ ਵਿੱਚ ਸੁੱਟਿਆ ਗਿਆ ਸੀ, ਉੱਥੇ ਬੜਾ ਸ਼ਾਨਦਾਰ ਗੁਰਦੁਆਰਾ ਬਣਿਆ ਹੋਇਆ ਹੈ ਤੇ ਹਰ ਸਾਲ ਗੁਰੂ ਜੀ ਦੀ ਸ਼ਹੀਦੀ ਵਾਲੇ ਦਿਨ ਬੜਾ ਭਾਰੀ ਜੋੜ ਮੇਲਾ ਮਨਾਇਆ ਜਾਂਦਾ ਹੈ। ਪਰ ਹੁਣ ਹਿੰਦੁਸਤਾਨ ਦੇ ਬਟਵਾਰੇ ਕਾਰਨ ਉਹ ਪਾਵਨ ਅਸਥਾਨ ਸਾਡੇ ਕੋਲੋਂ ਵਿਛੜਿਆ ਹੋਇਆ ਹੈ ਤੇ ਪਾਕਿਸਤਾਨ ਦੇ ਵਿੱਚ ਰਹਿ ਗਿਆ ਹੈ। ਇਸ ਤਰ੍ਹਾਂ ਜਹਾਂਗੀਰ ਦੇ ਕਹਿਣ ਤੇ ਚੰਦੂ ਨੇ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਬਹੁਤ ਸਾਰੇ ਤਸੀਹੇ ਤੇ ਕਸ਼ਟ ਦੇ ਕੇ ਤਪਦੀ ਦੁਪਹਿਰ ਦੇ ਵਿੱਚ ਤੱਤੀ ਲੋਅ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਇਤਿਹਾਸ ਦੱਸਦਿਆਂ ਹੋਈਆਂ ਭੁੱਲਾਂ ਤੋਂ ਮਾਫ਼ੀ ਬਖਸ਼ਣਾ ਜੀ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਜੀ। ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਦੇ ਲਈ ਤੁਸੀਂ ਸਾਡਾ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।